ਪਾਠ 19ਵਾਂ, ਬਹੁ-ਅਰਥਕ ਸ਼ਬਦ। ਜਿਨ੍ਹਾਂ ਸ਼ਬਦਾਂ ਨੂੰ ਇੱਕ ਤੋਂ ਵੱਧ ਰੂਪਾਂ ਵਿੱਚ ਵਰਤਿਆ ਜਾ ਸਕਦਾ ਹੋਵੇ, ਉਹਨਾਂ ਨੂੰ ਬਹੁ-ਅਰਥਕ ਸ਼ਬਦ ਆਖਦੇ ਹਨ। ਕਿਸੇ ਸ਼ਬਦ ਨੂੰ ਉਸਦੇ ਵੱਖੋ-ਵੱਖ ਅਰਥ ਦੱਸ ਕੇ ਅਤੇ ਉਹਨਾਂ ਦੇ ਵਾਕ ਬਣਾ ਕੇ ਅਰਥ ਸਪੱਸ਼ਟ ਕੀਤੇ ਜਾਂਦੇ ਹਨ। ਬਹੁ-ਅਰਥਕ ਸ਼ਬਦਾਂ ਨੂੰ ਵਾਕਾਂ ਵਿੱਚ ਵਰਤ ਕੇ ਅਰਥ ਦੀ ਭਿੰਨਤਾ ਦੱਸਣ ਲਈ ਹੇਠਾਂ ਕੁਝ ਸ਼ਬਦਾਂ ਦੀਆਂ ਉਦਾਹਰਨਾਂ ਦਿੱਤੀਆਂ ਗਈਆਂ ਹਨ। ਉੱਤਰ ਦਿਸ਼ਾ। ਭਾਰਤ ਦੇ ਉੱਤਰ ਵੱਲ ਹਿਮਾਲਾ ਪਰਬਤ ਹੈ। ਉੱਤਰ ਜਵਾਬ। ਤੁਸੀਂ ਮੇਰੇ ਪ੍ਰਸ਼ਨ ਦਾ ਉੱਤਰ ਨਹੀਂ ਦਿੱਤਾ। ਉਲਟੀ ਕੈ। ਬੱਚੇ ਨੇ ਸੜਕ 'ਤੇ ਉਲਟੀ ਕਰ ਦਿੱਤੀ। ਉਲਟੀ ਪੁੱਠੀ। ਸੜਕ 'ਤੇ ਬੱਸ ਉਲਟੀ ਪਈ ਸੀ। ਉਦਾਸੀ ਗਮੀ। ਪਤਾ ਨਹੀਂ ਪ੍ਰੀਤੀ ਨੂੰ ਕਾਹਦੀ ਉਦਾਸੀ ਛਾਈ ਹੈ। ਉਦਾਸੀ ਯਾਤਰਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਕੀਤੀਆਂ। ਆਨਾ ਡੇਲਾ। ਅਮਨ ਦੀ ਅੱਖ ਦਾ ਆਨਾ ਖਰਾਬ ਹੋ ਗਿਆ ਹੈ। ਆਨਾ ਸਿੱਕਾ। 1 ਰੁਪਏ ਵਿੱਚ 16 ਆਨੇ ਹੁੰਦੇ ਹਨ। ਅੱਕ ਬੂਟਾ। ਅੱਕ ਦਾ ਬੂਟਾ ਜ਼ਹਿਰੀਲਾ ਹੁੰਦਾ ਹੈ। ਅੱਕ ਅੱਕਣਾ। ਮੈਂ ਕੰਮ ਕਰਕੇ ਅੱਕ ਚੁੱਕੀ ਹਾਂ। ਅੱਲਾ ਰੱਬ ਦਾ ਨਾਂ। ਇਸ ਭਿਆਨਕ ਸਮੇਂ ਵਿੱਚ ਅੱਲਾ ਹੀ ਸਭ ਦੀ ਰੱਖਿਆ ਕਰੇਗਾ। ਅੱਲਾ ਕੱਚਾ। ਉਸ ਦਾ ਜ਼ਖ਼ਮ ਅੱਲਾ ਹੈ। ਸਰ ਜਿੱਤ। ਮਹਾਰਾਜਾ ਰਣਜੀਤ ਸਿੰਘ ਨੇ ਕਈ ਕਿਲ੍ਹੇ ਸਰ ਕਰ ਲਏ। ਸਰ ਸਰੋਵਰ। ਅੰਮ੍ਰਿਤਸਰ ਵਿਖੇ ਵੱਡਾ ਸਰ ਹੈ। ਸਾਰ ਕਦਰ। ਕਰੋਨਾ ਸਮੇਂ ਰਿਸ਼ਤੇਦਾਰਾਂ ਨੇ ਵੀ ਇੱਕ ਦੂਜੇ ਦੀ ਸਾਰ ਨਾ ਲਈ। ਸਾਰ ਡੰਗ ਟਪਾਉਣਾ। ਲੋੜ ਵੇਲੇ ਤੁਸੀਂ ਮੇਰਾ ਡੰਗ ਸਾਰ ਦਿਓ। ਸੱਤ ਗਿਣਤੀ। ਮੇਰੇ ਕੋਲ ਸੱਤ ਫਲੈਟ ਹਨ। ਸੱਤ ਅਰਕ। ਜਵੈਣ ਦਾ ਸੱਤ ਢਿੱਡ ਪੀੜ ਲਈ ਗੁਣਕਾਰੀ ਹੈ। ਸਿੱਟਾ ਨਿਚੋੜ। ਕਹਾਣੀ ਦਾ ਸਿੱਟਾ ਬਹੁਤ ਵਧੀਆ ਸੀ। ਸਿੱਟਾ ਕਣਕ ਦੀਆਂ ਬੱਲੀਆਂ। ਵਿਸਾਖੀ ਮਨਾਉਂਦਿਆਂ ਅਧਿਆਪਕ ਨੇ ਸਾਨੂੰ ਸਿੱਟੇ ਵਿਖਾਏ। ਹਾਲ ਵੱਡਾ ਕਮਰਾ। ਮਹਿਮਾਨ ਹਾਲ ਵਿੱਚ ਬੈਠੇ ਹਨ। ਹਾਲ ਹਾਲਤ। ਹੁਣ ਤੁਹਾਡਾ ਕੀ ਹਾਲ ਹੈ? ਹਾਰ ਜਿੱਤ ਦਾ ਉਲਟ। ਭਾਰਤ ਕ੍ਰਿਕਟ ਮੈਚ ਹਾਰ ਗਿਆ। ਹਾਰ ਗਹਿਣਾ। ਸੋਨੇ ਦਾ ਹਾਰ ਬਹੁਤ ਸੋਹਣਾ ਹੈ। ਕੋਟ ਕੱਪੜਾ। ਉਸਦੇ ਕੋਟ ਦਾ ਰੰਗ ਕਾਲਾ ਹੈ। ਕੋਟ ਪੋਚਾ। ਕਮਰੇ ਵਿੱਚ ਕਲੀ ਦੇ ਦੋ ਕੋਟ ਕਰ ਦਿਓ। ਕੱਚਾ ਆਰਜੀ। ਮੇਰਾ ਜੀਜਾ ਕੰਪਨੀ ਵਿੱਚ ਕੱਚਾ ਮੈਨੇਜਰ ਹੈ। ਕੱਚਾ ਪੱਕੇ ਦਾ ਉਲਟ। ਮੇਰੀ ਕਮੀਜ਼ ਦਾ ਰੰਗ ਕੱਚਾ ਨਿਕਲਿਆ। ਟਿੱਕੀ ਛੋਟੀ ਰੋਟੀ। ਮਾਤਾ ਜੀ ਨੇ ਕਾਕੇ ਲਈ ਟਿੱਕੀ ਬਣਾਈ। ਟਿੱਕੀ ਸੂਰਜ। ਸੂਰਜ ਦੀ ਟਿੱਕੀ ਨਿਕਲ ਆਈ ਹੈ।